ਪੰਜਾਬ ਵਿੱਚ ਬੇਅਦਬੀਆਂ ਦਾ ਦੌਰ ਲਗਾਤਾਰ ਜਾਰੀ ਆ, ਜਿਸ ਨੇ ਪੰਜਾਬੀਆਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ। ਇਹ ਕਿਤੇ ਥੰਮਣ ਦਾ ਨਾਂ ਹੀ ਨਹੀਂ ਲੈ ਰਹੀਆਂ। ਬੇਅਦਬੀ ਦੇ ਇਨਸਾਫ ਲਈ ਲਗਾਤਾਰ ਸਰਕਾਰ ਤੋਂ ਕਾਨੂੰਨ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ ਤੇ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਆ। ਲੰਮੇ ਸਮੇਂ ਤੋਂ ਸਮਾਜ ਜਥੇਬੰਦੀਆਂ ਦੇ ਵੱਲੋਂ ਧਰਨੇ ਵੀ ਲਗਾਏ ਜਾ ਰਹੇ ਨੇ ਤੇ ਇਹ ਮੰਗ ਕੀਤੀ ਜਾ ਰਹੀ ਆ ਕਿ ਬੇਅਦਬੀਆਂ ਦੇ ਇਨਸਾਫ ਲਈ ਜਿਹੜਾ ਕਾਨੂੰਨ ਬਣਾਇਆ ਜਾਵੇ। ਤਾਂ ਉੱਥੇ ਹੀ ਜਿਹੜਾ ਸਿੱਖ ਸੰਸਥਾਵਾਂ ਦੇ ਵੱਲੋਂ ਵੀ ਤੇ ਹੋਰ ਸਾਰੇ ਸਾਂਝੇ ਭਾਈਚਾਰੇ ਦੇ ਵੱਲੋਂ, ਸਾਂਝੇ ਧਰਮਾਂ ਦੇ ਵੱਲੋਂ ਵੀ ਜਿਹੜਾ ਧਰਨੇ ਲਾਏ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਕਾਨੂੰਨ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ ਤੇ ਸਰਕਾਰ ਨੂੰ ਜਿਹੜੀ ਗੁਹਾਰ ਲਗਾਈ ਜਾ ਰਹੀ ਹੈ ਕਿ ਬੇਅਦਬੀ ਦੇ ਇਨਸਾਫ ਲਈ ਕਾਨੂੰਨ ਬਣਾਇਆ ਜਾਵੇ। ਤਾਂ ਇਸ ਨੂੰ ਲੈ ਕੇ ਅਮਿਤੋਜ ਮਾਨ ਦੇ ਵੱਲੋਂ ਵੀ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ, ਜਿਸ ਨੇ ਸਿਆਸਤ ਦੇ ਵਿੱਚ ਹਲਚਲ ਮਚਾ ਕੇ ਰੱਖ ਦਿੱਤੀ ਹੈ। ਕਿਹੜਾ ਬਿਆਨ ਜਾਰੀ ਕੀਤਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਾਡੀ ਮੋਰਲ ਅਥਾਰਟੀ ਹੈ ਕਿ ਅਸੀਂ ਇਸ ਸਰਕਾਰ ਨੂੰ ਸਿੱਧੇ ਅੱਖ 'ਚ ਅੱਖ ਪਾ ਕੇ ਕਹਿ ਸਕੀਏ ਕਿ ਕਾਨੂੰਨ ਬਣਾ, ਨਹੀਂ ਤਾਂ ਜਾ। ਔਰ ਇਹ ਕਹਿ ਸਕਦੇ ਹਾਂ ਕਿ ਸਾਡੀ ਇੱਥੇ ਇਹ ਪੰਜਾਬੀਆਂ ਦਾ ਹੈ ਪੰਜਾਬ ਤੇ ਪੰਜਾਬੀਆਂ ਦੀ ਡਿਮਾਂਡ ਹੈ, ਔਰ ਜਿੱਥੇ ਪੰਜਾਬੀਆਂ ਦਾ ਉੱਥੇ ਪੰਥ ਵੀ ਇੱਥੇ ਹੈ। ਔਰ ਜੇ ਅਸੀਂ ਪੰਜਾਬ 'ਚ ਨਹੀਂ ਬਣਾ ਸਕਾਂਗੇ ਤਾਂ ਅਸੀਂ ਹੋਰ ਕਿੱਥੇ ਕਵਾਂਗੇ? ਤੁਸੀਂ ਸਾਰੇ ਗਵਾਹ ਹੋ, ਤਿੰਨ ਦਿਨ ਪਹਿਲਾਂ ਜੰਮੂ 'ਚ ਕੀ ਹੋਇਆ। ਅਸੀਂ ਉਹਨਾਂ ਦੇ ਮੁੱਖ ਮੰਤਰੀ ਨੂੰ ਕੀ ਕਹੀਏ ਕਿ ਇੱਕ ਕਾਨੂੰਨ ਬਣਾਓ ਬੇਅਦਬੀ ਤੇ, ਤਾਂ ਉਹ ਸਭ ਤੋਂ ਪਹਿਲਾਂ ਕੀ ਕਹਿਣਗੇ? ਪਹਿਲਾਂ ਪੰਜਾਬ 'ਚ ਤਾਂ ਬਣਾ ਲਓ। ਸੋ ਪੰਜਾਬ 'ਚ ਬਣਾਵਾਂਗੇ ਤਾਂ ਅੱਗੇ ਬਣੂਗਾ, ਪਰ ਬਣਾਉਣਾ ਕਿਹਨੇ ਹੈ? ਸਰਕਾਰ ਨੇ। ਤੇ ਸਰਕਾਰ ਨੇ ਹੁਣ ਤੱਕ ਕਿੰਨੇ ਸਾਲ ਹੋ ਗਏ ਆਜ਼ਾਦੀ ਤੋਂ ਬਾਅਦ, ਤੇ ਬਾਅਦ ਚ ਪੰਥਕ ਸਰਕਾਰਾਂ ਵੀ ਬਣੀਆਂ ਨੇ, ਤੇ ਫਿਰ ਕਾਨੂੰਨ ਬਣਿਆ ਕਿਉਂ ਨਹੀਂ? ਸਭ ਤੋਂ ਜ਼ਿਆਦਾ ਬੇਅਦਬੀ ਵੀ ਪੰਜਾਬ 'ਚ ਹੋਈ ਹੈ ਸਾਡੇ ਸਦੀਵੀ ਗੁਰੂ ਦੀ। ਕੁਛ ਕਹਿਣਾ? ਅੱਛਾ, ਸੌਰੀ। ਤਾਂ ਸਭ ਤੋਂ ਜ਼ਿਆਦਾ ਬੇਅਦਬੀ ਵੀ ਇੱਥੇ ਹੋਈ ਹੈ, ਤਾਂ ਕਿਉਂ ਇਹ ਸਾਜ਼ਿਸ਼ ਹੈ? ਹੁਣ ਵੀ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਆਪਾਂ ਬਾਹਲੇ ਲੰਬੇ ਚੌੜੇ ਚੱਕਰ 'ਚ ਨਹੀਂ ਪੈਣਾ। ਇੱਥੋਂ ਤੱਕ ਜੇ ਪਹੁੰਚੇ ਆ ਤਾਂ ਮੈਂ ਕਹੂੰਗਾ ਉਸ ਪੂਰੀ ਕਮੇਟੀ ਦਾ, ਜਿਹਦੇ ਚੌਲਕ ਸਾਹਿਬ ਖੜੇ ਨੇ, ਨਾਲ ਗੁਰਪ੍ਰੀਤ ਜੀ ਖੜੇ ਨੇ, ਅਸੀਂ ਸਾਰੇ ਆ, ਹੁਣ ਰਾਣਾ ਜੀ ਸ਼ਾਮਲ ਹੋਏ ਤੇ ਬਾਕੀ ਸਾਰੀ ਟੀਮ, ਬਾਬਾ ਮਰਿਆਦਾ ਜੀ ਚਲੇ ਗਏ ਨੇ। ਇਹਨਾਂ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਆ। ਮੈਨੂੰ ਯਾਦ ਹੈ ਜਦੋਂ ਅਸੀਂ ਚੌਂਕ 'ਚ ਜਾ ਕੇ ਬੈਠੇ ਸੀ ਤਾਂ ਸਮਝ ਨਹੀਂ ਆ ਰਿਹਾ ਸੀ ਕਰੀਏ ਕੀ। ਤਾਂ ਅੱਜ ਆਪਾਂ ਸੈਸ਼ਨ ਵੀ ਬੁਲਵਾ ਲਿਆ, ਸੈਸ਼ਨ ਦੇ ਵਿੱਚ ਇੱਕ ਵਾਅਦਾ ਵੀ ਕਰਾ ਲਿਆ, ਤੇ ਹੁਣ ਉਹਦੇ ਚੋਂ ਤਿੰਨ ਮਹੀਨੇ ਗੁਜ਼ਰ ਵੀ ਗਏ। ਪਰ ਮੈਂ ਇੱਕ ਛੋਟੀ ਜੀ ਗੱਲ, ਜਿੰਨੇ ਤੁਸੀਂ ਹੋਣੇ ਤੇ ਬਾਕੀ ਕੈਮਰਿਆਂ ਰਾਹੀਂ ਪੂਰੇ ਪੰਜਾਬੀ ਵਰਲਡ ਨੂੰ ਜਾਂ ਕਹਿ ਲਓ ਸਾਡੀ ਸਿੱਖ ਸੰਗਤ ਨੂੰ ਇੱਕ ਗੱਲ ਕਹਿਣੀ ਚਾਹੂੰਗਾ।
ਕਿ ਇਸ ਅੰਦੋਲਨ ਨੂੰ ਸਿਰੇ ਲਾ ਸਕੀਏ, ਉਹਦੇ ਲਈ ਸਾਨੂੰ ਤਿੰਨ ਕਿਸਮ ਦੇ ਲੋਕਾਂ ਤੋਂ ਬਚਣਾ ਪਊਗਾ। ਤਿੰਨ ਕਿਸਮ ਦੇ ਲੋਕਾਂ ਤੋਂ। ਪਹਿਲੇ ਲੋਕ ਨੇ ਜਿਹੜੇ ਸਿੱਧੀ ਵਿਰੋਧਤਾ ਕਰਦੇ ਨੇ। ਇੱਕ ਮਿੰਟ ਪਲੀਜ਼ ਜ਼ਰਾ। ਇੱਕ ਉਹ ਲੋਕ ਨੇ ਜੋ ਸਿੱਧੀ ਵਿਰੋਧਤਾ ਕਰਦੇ ਨੇ, ਜਿਵੇਂ ਕਿ ਜਿੱਥੇ ਪੰਜਾਬ ਦੇ ਹੱਕ ਦੀ ਕੋਈ ਗੱਲ ਆ ਜੇ ਤਾਂ ਉਹਨਾਂ ਨੇ ਖਿਲਾਫ ਝੰਡਾ ਚੱਕਣਾ, ਚਾਹੇ ਆਪਾਂ ਡੋਮਿਸਾਈਲ ਦਾ ਕਾਨੂੰਨ ਕਹਿ ਦਈਏ, ਪਾਣੀਆਂ ਦੀ ਲੜਾਈ ਕਹਿ ਦਈਏ ਜਾਂ ਬੇਅਦਬੀ ਤੇ ਖੜ ਜੀਏ, ਉਹਨਾਂ ਨੇ ਵਿਰੋਧਤਾ ਕਰਨੀ ਹੈ। ਬਟ ਉਹ ਵਿਰੋਧਤਾ ਕਰਦੇ ਕਿਉਂ ਨੇ? ਕਿਉਂਕਿ ਸਾਡੇ ਲੋਕ ਉਹਨਾਂ ਦੀ ਵਿਰੋਧਤਾ ਉਸ ਹੱਦ ਤੱਕ ਨਹੀਂ ਕਰਦੇ ਕਿ ਉਹਨਾਂ ਨੂੰ ਸਮਝ ਆ ਜਾਏ ਕਿ ਜੇ ਪੰਜਾਬ ਦੇ ਖਿਲਾਫ ਖੜਾਂਗੇ ਤਾਂ ਪੰਜਾਬ 'ਚ ਰਾਜਨੀਤੀ ਨਹੀਂ ਕਰ ਪਾਵਾਂਗੇ। ਅਸੀਂ ਨਹੀਂ ਕਰਦੇ, ਇਸੇ ਕਰਕੇ ਉਹ ਵਿਰੋਧਤਾ ਕਰਦੇ ਨੇ। ਦੂਜੇ ਬੰਦੇ ਨੇ ਜਿਹੜੇ, ਉਹ ਹਮੇਸ਼ਾ ਜਦੋਂ ਅੰਦੋਲਨ ਅੱਗੇ ਪਹੁੰਚਦਾ ਹੈ ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅੰਦੋਲਨ ਨੂੰ ਕੋਈ ਹੋਰ ਦਿਸ਼ਾ ਦੇ ਦਿੱਤੀ ਜਾਵੇ। ਆਪਾਂ ਉਹਨਾਂ ਤੋਂ ਵੀ ਬਚਣਾ ਹੈ। ਸਾਡੀ ਦਿਸ਼ਾ ਕਲੀਅਰ ਕੱਟ ਹੈ ਕਿ ਅਸੀਂ ਕਾਨੂੰਨ ਬਣਾਉਣਾ ਹੈ ਔਰ ਉਹ ਪੰਜਾਬ ਅਸੈਂਬਲੀ ਬਣਾਊਗੀ, ਔਰ ਉਹ ਪੰਜਾਬ ਅਸੈਂਬਲੀ ਤਾਂ ਬਣਾਊਗੀ ਕਿ ਸਾਡੀ ਰੀੜ੍ਹ ਦੀ ਹੱਡੀ ਗੁਰਜੀਤ ਸਿੰਘ ਖਾਲਸਾ ਇਹ ਤਪ ਕਰ ਰਹੇ ਨੇ ਚਾਰ ਸੌ ਫੁੱਟ ਉੱਚਾ। ਇੱਕ ਸਾਲ ਹੋ ਗਿਆ, ਤੁਸੀਂ ਵੇਖ ਲਓ ਆਪਾਂ ਕਿੰਨੇ ਕੁ ਬੈਠੇ ਰਹਿ ਗਏ ਐ। ਬੈਠਣਾ ਔਖਾ ਹੈ ਤੇ ਛੇ ਬਾਈ ਦੋ ਦੀ ਜਗ੍ਹਾ 'ਚ ਬੈਠੇ ਨੇ। ਤੇ ਜੇ ਅਸੀਂ ਉਹਨਾਂ ਦੇ ਤਪ ਨੂੰ ਬੂਰ ਪਾਉਣਾ, ਅਸੀਂ ਉਸ ਤਪ ਨੂੰ ਕਾਮਯਾਬ ਕਰਨਾ ਔਰ ਉਸ ਤਪ ਚੋਂ ਕੁਝ ਚੰਗਾ ਕੱਢਣਾ, ਤਾਂ ਸਾਨੂੰ ਜਿਸ ਦਿਸ਼ਾ ਨਾਲ ਚੱਲੇ ਸੀ ਉਵੇਂ ਹੀ ਚੱਲਣਾ ਪਊਗਾ। ਸਾਨੂੰ ਛੇ ਮਹੀਨੇ ਦਾ ਟਾਈਮ ਦਿੱਤਾ ਸੀ ਨਾ ਇਹਨਾਂ ਨੇ। ਪਤਾ ਛੇ ਮਹੀਨੇ ਕਿਉਂ ਆਂਦੇ ਸੀ? ਆਖੇ ਜੀ ਅਸੀਂ ਰਾਏ ਮਸ਼ਵਰਾ ਕਰਨਾ। ਮੈਂ ਗੁਰਪ੍ਰੀਤ ਜੀ ਹਰਾਂ ਤੋਂ ਪੁੱਛਿਆ, ਔਲਖ ਸਾਹਿਬ ਤੋਂ ਪੁੱਛਿਆ, ਆਂਦੇ ਮਹੀਨੇ 'ਚ ਇੱਕ ਵਾਰੀ ਮੁਲਾਕਾਤ ਕਰਦੇ ਨੇ ਹਫ਼ਤੇ ਬਾਅਦ, ਔਰ ਇੱਕ ਘੰਟੇ ਦੀ ਕਰਦੇ ਨੇ। ਓਏ ਬੰਦਿਓ ਰੱਬ ਦਿਓ, ਤੁਸੀਂ ਟੈਸਟ ਲੈ ਰਹੇ ਹੋ ਗੁਰਦੀਪ ਸਿੰਘ ਗੁਰਜੀਤ ਸਿੰਘ ਖਾਲਸਾ ਦਾ ਕਿ ਬੰਦੇ ਨੂੰ ਜਾਂ ਤਾਂ ਕੁਝ ਹੋ ਜੇ, ਸ਼ਹੀਦੀ ਪ੍ਰਾਪਤ ਕਰ ਜੇ, ਜਾਂ ਕੋਈ ਗਲਤ ਸਟੈਪ ਲੈ ਲੇ ਤਾਂ ਸਾਨੂੰ ਇਸ ਅੰਦੋਲਨ ਨੂੰ ਖਤਮ ਕਰਨ ਦਾ ਮੌਕਾ ਮਿਲ ਜੇ। ਇਹ ਇਹਨਾਂ ਦੀ ਕੋਸ਼ਿਸ਼ ਹੈ। ਸੋ ਆਪਾਂ ਜਿਵੇਂ ਚੱਲ ਰਹੇ ਸੀ, ਆਪਾਂ ਅਸੈਂਬਲੀ ਦਾ ਸੈਸ਼ਨ ਕਰਵਾ ਲਿਆ, ਤਿੰਨ ਮਹੀਨੇ ਛੇ ਮਹੀਨਿਆਂ ਚੋਂ ਨਿਕਲ ਗਏ, ਬਾਕੀ ਤਿੰਨ ਮਹੀਨੇ ਨੇ ਆ ਮੀਟਿੰਗ ਹੋਊਗੀ।
ਪਰਸੋਂ, ਔਰ ਉਸ ਮੀਟਿੰਗ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਰਾਣਾ ਜੀ, ਆਪਾਂ ਤੇਰਾਂ ਤਰੀਕ ਹੋਵੇ ਜਾਂ ਕੋਈ ਵੀ ਤਰੀਕ, ਆਪਾਂ ਉਦੋਂ ਐਲਾਨ ਕਰਾਂਗੇ ਜਦੋਂ ਕਮੇਟੀ ਬੈਠ ਕੇ ਡਿਸਕਸ ਕਰ ਲੂਗੀ ਕਿ ਆਪਣੀ ਦਿਸ਼ਾ ਕੀ ਹੈ। ਮੈਂ ਬੇਨਤੀ ਕਰੂੰਗਾ ਇਹ ਤੁਹਾਨੂੰ ਜ਼ਰੂਰ ਤੁਸੀਂ ਨਾਲ, ਕਿਉਂਕਿ ਸਾਡਾ ਹਿੱਸਾ ਬਣ ਗਏ ਹੋ, ਉਸੇ ਵੇ ਨਾਲ ਆਪਾਂ ਡਿਸਾਈਡ ਕਰਨਾ ਹੈ ਕੀ ਸਰਕਾਰ ਰਿਸਪੌਂਸ ਕਰਦੀ ਹੈ ਤੇ ਕੀ ਸਾਨੂੰ ਕਰਨਾ ਚਾਹੀਦਾ, ਕਿਉਂਕਿ ਅਸੀਂ ਉਸ ਬੰਦੇ ਦੇ ਤਪ ਨੂੰ ਬੂਰ ਪਾਉਣਾ ਹੈ। ਅਸੀਂ ਉਹਦਾ ਜੋ ਹੁਣ ਤੱਕ ਝੱਲਿਆ, ਜੋ ਹੁਣ ਤੱਕ ਕਮੇਟੀ ਸਹਿ ਚੁੱਕੀ ਹੈ, ਜੋ ਤੁਸੀਂ ਆ ਕੇ ਨਾਲ ਸ਼ਕਤੀ ਬਣੇ ਹੋ, ਉਹਨੂੰ ਸਹੀ ਦਿਸ਼ਾ 'ਚ ਲੈ ਕੇ ਜਾਣਾ ਹੈ ਔਰ ਆਪਾਂ ਇਹਨੂੰ ਖੱਬੇ ਸੱਜੇ ਨਹੀਂ ਹੋਣ ਦੇਣਾ। ਤੇ ਤੀਜੇ ਬੰਦੇ ਉਹ ਨੇ ਜਿਨ੍ਹਾਂ ਤੋਂ ਮੈਂ ਤੁਹਾਨੂੰ ਬਚਣ ਲਈ ਸੁਚੇਤ ਕਰ ਰਿਹਾ। ਤੀਜੇ ਬੰਦੇ ਉਹ ਨੇ ਜੋ ਇਹ ਚਾਹ ਰਹੇ ਨੇ ਕਿ ਇਹ ਅੰਦੋਲਨ ਲੰਬਾ ਹੋਵੇ, ਇਲੈਕਸ਼ਨਾਂ ਤੱਕ ਪਹੁੰਚੇ ਤੇ ਫਿਰ ਇਹਦਾ ਪੋਲੀਟੀਕਲ ਫਾਇਦਾ ਲਈਏ। ਸਾਨੂੰ ਇਹਨਾਂ ਗੱਲਾਂ ਨੇ ਹੀ ਮਾਰਿਆ ਹੋਇਆ ਹੈ। ਅਸੀਂ ਕਦੇ ਨੇਕ ਨੀਅਤੀ ਨਾਲ ਕੋਈ ਕਾਨੂੰਨ ਜਿਹਦੇ ਨਾਲ ਸਾਡੀ ਕੌਮ ਦਾ, ਸਾਡੇ ਪੰਜਾਬ ਦਾ, ਸਾਡੀ ਮਿੱਟੀ ਦਾ, ਪਾਣੀ ਦਾ ਫਾਇਦਾ ਹੋਵੇ, ਉਹਦੇ ਵਿੱਚੋਂ ਚਾਲਾਂ ਕੱਢਣ ਲੱਗ ਜਾਂਦੇ ਆ, ਫਾਇਦੇ ਕੱਢਣ ਲੱਗ ਜਾਂਦੇ ਆ, ਕੁਛ ਬਣਨ ਲੱਗ ਜਾਂਦੇ ਆ। ਉਹਨਾਂ ਤੋਂ ਬਚਣਾ ਹੈ ਜਿਹੜੇ ਇਹਨੂੰ ਪੋਲੀਟੀਕਲ ਰੂਪ ਦੇ ਕੇ ਐਂਡ ਤੇ ਲਿਜਾਣ ਤੇ ਫੇਰ ਕਹਿਣ ਕਿ ਲਓ ਜੀ, ਹੁਣ ਤਾਂ ਇਹ ਅਸੀਂ ਕਰ ਪਾਵਾਂਗੇ, ਸੋ ਸਾਨੂੰ ਵੋਟ ਪਾਓ। ਮੈਂ ਤੁਹਾਨੂੰ ਸੁਚੇਤ ਕਰ ਰਿਹਾ, ਇਹਨਾਂ ਤਿੰਨਾਂ ਕਿਸਮ ਦੇ ਲੋਕਾਂ ਤੋਂ ਬਚਣਾ ਹੈ ਆਪਾਂ, ਤਾਂ ਹੀ ਉਸ ਰੀੜ੍ਹ ਦੀ ਹੱਡੀ ਨੂੰ ਬਚਾ ਵੀ ਪਾਵਾਂਗੇ। ਤੇ ਆਪਾਂ ਸਭ ਤੋਂ ਅਹਿਮ ਅਬਵ ਆਲ ਸਾਡੇ ਇਸ਼ਟ ਲਈ, ਔਰ ਹੁਣ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਨਹੀਂ, ਬਾਕੀ ਧਰਮਾਂ ਦੇ ਚਾਹੇ ਭਗਵਤ ਗੀਤਾ ਹੋਵੇ, ਕੁਰਾਨ ਸ਼ਰੀਫ ਹੋਵੇ ਜਾਂ ਬਾਈਬਲ ਹੋਵੇ, ਉਹਨਾਂ ਦਾ ਵੀ ਬੇਅਦਬੀ ਦਾ ਕਾਨੂੰਨ ਨਾਲ ਬਣਨ ਜਾ ਰਿਹਾ ਹੈ। ਮੈਂ ਬਲਕਿ ਬਹੁਤ ਦਿਲ ਤੋਂ ਮਿਹਰਬਾਨੀ ਕਹੂੰਗਾ ਪੂਰੇ ਸਨਾਤਨੀ ਭਰਾਵਾਂ ਨੂੰ, ਪੂਰੇ ਮੁਸਲਿਮ ਸਮਾਜ ਨੂੰ ਤੇ ਕ੍ਰਿਸਚੀਅਨ ਪੂਰੀ ਕਮਿਊਨਿਟੀ ਨੂੰ ਜੋ ਨਾਲ ਆਏ ਨੇ, ਔਰ ਕਮੇਟੀ ਨੂੰ ਵੀ ਕਹੂੰਗਾ ਕਿ ਮੀਟਿੰਗ ਤੋਂ ਬਾਅਦ ਕਮੇਟੀ ਦੀ ਮੀਟਿੰਗ ਸੱਦਿਓ ਜੇ, ਔਰ ਫਿਰ ਆਪਾਂ ਡਿਸਾਈਡ ਕਰ ਸਕੀਏ ਕਿ ਆਪਾਂ ਤੁਰਨਾ ਕਿੱਧਰ ਨੂੰ ਔਰ ਕਿਵੇਂ ਤੁਰਨਾ ਹੈ।